ਇੱਕ ਪਾਠ ਸੁਣਾਵੇ ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ।
ਇੱਕ ਪਾਠ ਸੁਣਾਵੇ ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ। ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ।
ਉੱਠੇ ਗੁਰਾਂ ਦਾ ਪਿਆਰਾ ਅੱਜ ਕੋਈ, ਉੱਠੇ ਗੁਰਾਂ ਦਾ ਪਿਆਰਾ, ਇੱਕ ਪਾਠ ਸੁਣਾਵੇ ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ।
ਕੋਈ ਉੱਠੇ ਗੁਰਾਂ ਦਾ ਪਿਆਰਾ, ਇੱਕ ਪਾਠ ਸੁਣਾਵੇ ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ। ਕੋਈ ਉੱਠੇ ਗੁਰਾਂ ਦਾ ਪਿਆਰਾ, ਇੱਕ ਪਾਠ ਸੁਣਾਵੇ ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ।
ਇੱਕ ਉੱਠੇ ਗੁਰਾਂ ਦਾ ਪਿਆਰਾ, ਅੱਜ ਕੋਈ ਪਾਠ ਸੁਣਾਵੇ ਜਪ ਜੀ ਦਾ, ਪਾਠ ਸੁਣਾਵੇ ਜਪ ਜੀ ਦਾ।
ਕੋਈ ਉੱਠੇ ਗੁਰਾਂ ਦਾ ਪਿਆਰਾ, ਇੱਕ ਪਾਠ ਸੁਣਾਵੇ ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ। ਉੱਠੇ ਗੁਰਾਂ ਦਾ ਪਿਆਰਾ, ਇੱਕ ਪਾਠ ਸੁਣਾ ਦੇ ਜਪ ਜੀ ਦਾ, ਇੱਕ ਪਾਠ ਸੁਣਾਵੇ ਜਪ ਜੀ ਦਾ।
ਗ੍ਰੰਥਾਂ ਮੁਤਾਬਕ ਲਿਖਿਆ ਹੈ, ਜੇ ਮਨੁੱਖ ਤੀਜੀ ਆਵਾਜ਼ ਮਾਰੀ ਫਿਰ ਭਾਈ ਗੋਪਾਲਾ ਜਿੱਥੇ ਸੰਗਤਾਂ ਦੇ ਜੋੜੇ ਲਾਏ ਹੋਏ ਸੀ ਉਹਨਾਂ ਦੇ ਵਿੱਚ ਬੈਠਾ ਸੀ। ਭਾਈ ਗੋਪਾਲੇ ਦੇ ਕੰਨ ਵਿੱਚ ਆਵਾਜ਼ ਭਰੀ, ਉਹ ਮੇਰਾ ਗੁਰੂ ਨਾਨਕ ਆਵਾਜ਼ ਮਾਰਦਾ ਹੋਵੇ, ਇੱਕ ਪਾਠ ਜਪਜੀ ਸਾਹਿਬ ਦਾ ਸੁਣਾਵਾਂ। ਤੇ ਭਾਈ ਗੋਪਾਲਾ ਉੱਠਿਆ, ਸੱਚਿਆ ਪਾਤਸ਼ਾਹ ਮੈਂ ਨਹੀਂ ਪਾਠ ਸੁਣਾ ਸਕਦਾ। ਮਹਾਰਾਜ ਕਹਿਣ ਲੱਗੇ, ਜੇ ਤੂੰ ਨਹੀਂ ਸੁਣਾ ਸਕਦਾ ਤੂੰ ਆਇਆ ਕਿਉਂ ਐ? ਸੱਚੇ ਪਾਤਸ਼ਾਹ ਮੈਂ ਤਾਂ ਆਇਆ ਤਾਂ ਹਾਂ, ਜੇ ਤੂੰ ਮਿਹਰ ਕਰ ਦੇਵੇ ਤਾਂ ਮੈਂ ਪਾਠ ਸੁਣਾ ਸਕਦਾ। ਮਹਾਰਾਜ ਕਹਿਣ ਲੱਗੇ, ਭਾਈ ਗੋਪਾਲਿਆ ਪਹਿਲੀ ਗੱਲ ਤਾਂ ਇਹ ਹੈ ਪਾਠ ਸ਼ੁੱਧ ਹੋਵੇ, ਦੂਜੀ ਗੱਲ ਹੈ ਤੇਰੀ ਬਿਰਤੀ ਇਕਾਗਰ ਹੋਵੇ। ਤੇ ਗੁਰੂ ਜੀ ਨੇ ਪਾਵਨ ਪਵਿੱਤਰ ਬਾਣੀ ਅੰਦਰ ਫਰਮਾਨ ਕਰਿਆ, ਭਾਈ ਗੋਪਾਲੇ ਨੂੰ ਕੋਲ ਬਿਠਾ ਕੇ ਕਹਿਣ ਲੱਗੇ, ਭਾਈ ਗੋਪਾਲਿਆ ਗੱਲ ਸੁਣ, ਕੀ ਕਰਨਾ ਪਹਿਲਾਂ? ਜਸ ਕਰੋ ਵਾਹਿਗੁਰੂ ਦਾ। ਭਾਈ ਗੋਪਾਲਿਆ ਜੇ ਤੂੰ ਪਰਮਾਤਮਾ ਦਾ ਜਸ ਕਰਕੇ ਮੈਨੂੰ ਸੁਣਾਏਗਾ ਨਾ, ਤਾਂ ਇੱਕ ਸ਼ਰਤ ਆ ਉਹਦੇ ਵਿੱਚ, ਕਿਹੜੀ? ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ ਜਸ ਕਰੋ ਵਾਹਿਗੁਰੂ ਦਾ, ਪਿਆਰਿਓ ਚਿੱਤ ਨੂੰ ਇਕਾਗਰ ਕਰਕੇ।
ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਜਸ ਕਰੋ ਵਾਹਿਗੁਰੂ ਦਾ
ਜਸ ਕਰੋ
ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਜਸ ਕਰੋ ਵਾਹਿਗੁਰੂ ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ।
ਸਾਵਧਾਨ ਇਕਾਗਰ ਚੀਤ। ਮਹਾਰਾਜ ਜੀ ਕਹਿਣ ਲੱਗੇ ਸਾਵਧਾਨੀ ਤੇ ਦੂਜਾ ਤੇਰਾ ਚਿੱਤ ਇਕਾਗਰ ਹੋਵੇ। ਸੱਚੇ ਪਾਤਸ਼ਾਹ ਮੇਰੇ ਸਿਰ ਤੇ ਹੱਥ ਰੱਖ ਦਿਓ। ਜਾ ਫਿਰ ਭਾਈ ਗੋਪਾਲਿਆ ਇਸ਼ਨਾਨ ਧਿਆਨ ਕਰਕੇ ਆ। ਭਾਈ ਗੋਪਾਲਾ ਗਿਆ, ਇਸ਼ਨਾਨ ਕੀਤਾ, ਪਰਮਾਤਮਾ ਦਾ ਧਿਆਨ ਜੋੜਿਆ ਗਿਆ। ਇਸ਼ਨਾਨ ਧਿਆਨ, ਇਸ਼ਨਾਨ ਕਰਦਿਆਂ ਕਰਦਿਆਂ ਪਰਮਾਤਮਾ ਦਾ ਧਿਆਨ ਧਰਨਾ ਹੈ।
ਦੋਨੋਂ ਕੰਮ ਕਰ ਆਇਆ ਭਾਈ ਗੋਪਾਲਾ, ਸ਼ੁੱਧ ਬਸਤਰ ਪਹਿਨ ਆਇਆ। ਮਹਾਰਾਜ ਕਹਿੰਦੇ ਸ਼ੁੱਧ ਜਾਂ ਨਵੀਨ, ਨਵੀਨ ਤੋਂ ਭਾਵ ਨਵੇਂ, ਜਾਂ ਫਿਰ ਸ਼ੁੱਧ ਕੀਤੇ ਹੋਣ ਬਸਤਰ। ਹੁਣ ਚਾਰੇ ਗੱਲਾਂ ਭਾਈ ਗੋਪਾਲਾ ਕਰਕੇ ਆ ਗਿਆ। ਮਹਾਰਾਜ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਿਆ। ਮਹਾਰਾਜ ਜੀ ਨੇ ਸੱਜੇ ਪਾਸੇ ਬਿਠਾ ਲਿਆ। ਇਹ ਬਾਣੀ ਪੜ੍ਹਨ ਵਾਲੇ ਦਾ ਤੇ ਬਾਣੀ ਦਾ ਸਤਿਕਾਰ ਹੈ। ਆਪ ਤੋਂ ਸੱਜੇ ਪਾਸੇ ਬਿਠਾਉਣਾ ਤੇ ਆਪ ਖੱਬੇ ਪਾਸੇ ਬੈਠਣਾ। ਅੱਜ ਦਾ ਜਿਵੇਂ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਕਹਿਣ ਲੱਗਾ, ਅੱਜ ਸੱਜਾ ਖੱਬਾ ਰਿਹਾ ਨਹੀਂ ਕੋਈ, ਕਿਉਂਕਿ ਪੁਰਾਣੇ ਸਮੇਂ ਵਿੱਚ ਸਾਡੇ ਘਰਾਂ ਵਿੱਚ ਮੰਜੇ ਹੁੰਦੇ, ਦੌਣ ਪਾਈ ਉਹ ਖੱਬਾ ਪਾਸਾ ਹੋ ਜਾਂਦਾ ਸੀ, ਸਿਰਹਾਣੇ ਵਾਲਾ ਸੱਜਾ ਪਾਸਾ ਹੁੰਦਾ ਸੀ। ਸਤਿਕਾਰ ਵਜੋਂ ਜਿਹੜਾ ਆਪ ਤੋਂ ਵੱਡਾ ਪੁਰਸ਼ ਹੁੰਦਾ ਨਾ, ਉਹਨੂੰ ਸਿਰਹਾਣੇ ਵਾਲੇ ਪਾਸੇ ਬਿਠਾਇਆ ਜਾਂਦਾ ਹੈ। ਤੇ ਜਿਹੜਾ ਮਨੁੱਖ ਨੀਵਾਂ ਹੋਵੇ, ਗੁਣਾਂ ਕਰਕੇ ਨਹੀਂ, ਉਹ ਨਿਮਰਤਾ ਭਾਵ ਦੇ ਵਿੱਚ ਹੋਵੇ, ਤੇ ਉਹ ਫਿਰ ਜਿਹੜਾ ਨਾ ਉਹ ਖੱਬੇ ਪਾਸੇ ਬੈਠ ਜਾਂਦਾ ਹੈ। ਤੇ ਗੁਰੂ ਜੀ ਨੇ ਭਾਈ ਗੋਪਾਲੇ ਨੂੰ ਸੱਜੇ ਪਾਸੇ ਬਿਠਾਇਆ, ਭਾਵ ਸਿਰਹਾਣੇ ਵਾਲੇ ਪਾਸੇ ਬਿਠਾ ਲਿਆ ਤਖਤ ਦੇ ਉੱਤੇ। ਤੇ ਭਾਈ ਗੋਪਾਲਾ ਬਾਣੀ ਪੜ੍ਹਨ ਲੱਗ ਪਿਆ। ਇਸ ਤਰ੍ਹਾਂ ਹੱਥ ਬੰਨ੍ਹ ਲਏ ਭਾਈ ਗੋਪਾਲੇ ਨੇ, ਅੱਖਾਂ ਬੰਦ ਕਰ ਲੀਆਂ, ਧਿਆਨ ਗੁਰੂ ਜੀ ਦੇ ਚਰਨਾਂ ਦਾ ਧਰ ਲਿਆ। ਤੇ ਭਾਈ ਗੋਪਾਲਾ ਕਹਿ ਰਿਹਾ ਨਾਲ ਨਾਲ, ਜੀ ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ, ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ,
ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ, ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ, ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ, ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ,
ਮਨ ਵਿੱਚ ਧਰ ਧਿਆਨ
ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ, ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ।
ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ, ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ,
ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ, ਮਨ ਵਿੱਚ ਧਰ ਲੋ ਧਿਆਨ ਗੁਰਾਂ ਦੀ ਮੂਰਤ ਦਾ।
ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨਮਾਨ, ਗੁਰ ਕੇ ਚਰਨ ਹਿਰਦੇ ਲੈ ਧਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਮਤ ਕੋ ਭਰਮ ਭੂਲੈ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ।
ਉਤਰਸ ਪਾਰ।
ਇਹ ਸ਼ਬਦ ਗੌਂਡ ਰਾਗ ਵਿੱਚ ਮਹਾਰਾਜ ਨੇ ਫਰਮਾਨ ਕੀਤਾ ਹੈ। ਜਿਵੇਂ ਹਰ ਇੱਕ ਕੰਮ ਕਰਨ ਦਾ ਕੋਈ ਨਾ ਕੋਈ ਤਰੀਕਾ ਹੁੰਦਾ ਹੈ, ਇਸੇ ਤਰ੍ਹਾਂ ਪਰਮਾਤਮਾ ਦੀ ਬਾਣੀ ਪੜ੍ਹਨ ਦਾ ਵੀ ਇੱਕ ਤਰੀਕਾ ਹੈ। ਸਾਰੇ ਵਾਹਿਗੁਰੂ ਵਾਹਿਗੁਰੂ ਕਰਦੇ ਆ। ਭਗਤ ਕਬੀਰ ਜੀ ਨੇ ਗੁਰਬਾਣੀ ਵਿੱਚ ਫਰਮਾਨ ਕਰ ਦਿੱਤਾ, RAM ਕਹਿਣ ਮੈਂ ਭੇਦ ਹੈ, ਤਉ ਮੈਂ ਇੱਕ ਵਿਚਾਰ। ਇਸੇ ਤਰ੍ਹਾਂ ਪਰਮਾਤਮਾ ਦੀ ਬਾਣੀ ਪੜ੍ਹਨ ਦੇ ਵਿੱਚ ਵੀ ਕਈ ਭੇਦ ਨੇ।
ਜਦੋਂ ਰੱਬ ਦੀ ਬਾਣੀ ਪੜ੍ਹਨੀ ਹੈ, ਪਰਮਾਤਮਾ ਦੇ ਨਾਲ ਜੁੜਨਾ, ਉਦੋਂ ਧਿਆਨ ਧਰਨਾ ਪੈਂਦਾ, ਅੰਦਰ ਧਿਆਨ। ਕੱਲ ਪਰਸੋਂ ਮੈਂ ਇਹੀ ਅਰਜ਼ ਕਰ ਰਿਹਾ ਸੀ ਵੀ ਮਨੁੱਖ ਦਾ ਧਿਆਨ ਕਿਤੇ ਹੋਰ ਹੋਵੇ, ਬਾਣੀ ਪੜ੍ਹਦਾ ਹੋਵੇ ਫੇਰ ਵੀ ਗੱਲ, ਗੱਡੀ ਕੋਈ ਚਲਾਉਂਦਾ ਡਰਾਈਵਰ, ਉਹਦਾ ਧਿਆਨ ਕਿਤੇ ਹੋਰ ਹੋਵੇ, ਗੱਡੀ ਚਲਾਉਂਦਾ ਹੋਵੇ, ਰੇਸ ਦਿੱਤੀ ਹੋਵੇ ਫੁੱਲ, ਉਹ ਕਾਸੇ ਨਾ ਕਾਸੇ ਵਿੱਚ ਜਾ ਕੇ ਵੱਜੂਗੀ। ਜੇ ਘਰ ਵਿੱਚ ਸਾਡੀਆਂ ਬੀਬੀਆਂ ਭੈਣਾਂ ਪ੍ਰਸ਼ਾਦ ਬਣਾਉਂਦੀਆਂ ਨੇ, ਦਾਲ ਸਬਜ਼ੀ ਬਣਾਉਂਦੀਆਂ, ਕਿਤੇ ਧਿਆਨ ਹੋਵੇ, ਲੂਣ ਮਿਰਚ ਵੱਧ ਪੈ ਜੂ, ਖਰਾਬ ਹੋ ਜੂਗਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿਣ ਲੱਗੇ ਆ, ਮਨੁੱਖ ਜਦੋਂ ਤੂੰ ਪਰਮਾਤਮਾ ਦੀ ਬਾਣੀ ਪੜ੍ਹਨੀ ਹੈ, ਫਿਰ ਉਹ ਤੇਰੇ ਮਨ ਵਿੱਚ ਇੱਕ ਹੋਵੇ ਕਿ ਗੁਰ ਕੀ ਮੂਰਤ ਮਨ ਮੈਂ ਧਿਆਨ, ਉਸ ਗੁਰੂ ਦੇ ਚਰਨਾਂ ਦਾ। ਜਿਵੇਂ ਨਾਨਕਸਰ ਵਾਲੇ ਬਾਬੇ ਉਹ ਲਿਖਦੇ ਨੇ, ਨਾਨਕਸਰ ਦੀ ਜਿਹੜੀ ਸੰਪਰਦਾਇ ਦੇ ਗੁਟਕੇ ਨੇ, ਉਹਨਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਫੋਟੋ ਸਰੂਪ ਬਣਿਆ ਹੋਇਆ। ਭਾਵੇਂ ਗੁਰਮਰਜ਼ਾਦਾ ਅਨੁਸਾਰ ਫੋਟੋਆਂ ਦਾ ਖੰਡਨ ਕੀਤਾ ਗੁਰੂ ਸਾਹਿਬ ਨੇ, ਕਿਉਂਕਿ ਸਾਡੇ ਕੋਲ ਕੀ ਹੈ, ਜਾਗਤ ਜੋਤ ਜਪੈ ਨਿਸਬਸਰ ਏਕ ਬਿਨਾ ਮਨ ਨਾਇਕ ਨਾਨੈ। ਸਾਡੇ ਕੋਲ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਫੋਟੋ ਨੂੰ ਮਾੜਾ ਵੀ ਨਹੀਂ ਕਿਹਾ ਹੈ ਵੀ ਮਾੜਾ ਕਹਿਣਾ ਫੋਟੋ ਨੂੰ। ਉਹ ਗੁਟਕੇ ਦੇ ਵਿੱਚ ਇੱਕ ਫੋਟੋ ਛਪੀ ਹੋਈ ਹੈ ਗੁਰੂ ਨਾਨਕ ਸਾਹਿਬ, ਜਿਹੜੇ ਪੁਰਾਤਨ ਗੁਟਕੇ ਆਉਂਦੇ ਸੀ, ਅੱਜ ਦਿਆਂ 'ਚ ਘੱਟ ਹੈ। ਕਹਿੰਦੇ ਉਸ ਗੁਟਕੇ ਦੇ ਵਿੱਚ ਧਰੀ ਜਿਹੜੀ ਬਣੀ ਹੋਈ ਫੋਟੋ ਹੈ, ਉਸ ਫੋਟੋ ਨੂੰ ਅੱਗੇ ਧਰ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਜਾਓ, ਧਿਆਨ ਉਹਦੇ ਵਿੱਚ ਹੋਵੇ ਫੋਟੋ ਦੇ ਵਿੱਚ, ਤੇ ਪਾਠ ਕਰਦੇ ਕਰਦੇ ਤੁਹਾਨੂੰ ਉਹ ਆਨੰਦ ਪ੍ਰਾਪਤ ਹੋਊਗਾ। ਇਸ ਤਰ੍ਹਾਂ ਲੱਗੂਗਾ ਜਿਵੇਂ ਮੈਂ ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠਾ ਹੁੰਦਾ। ਉਹ ਫੋਟੋ ਦੇ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਹੋਣਗੇ। ਕਿਹਨਾਂ ਨੂੰ? ਜਿਨ੍ਹਾਂ ਦੀ ਉੱਚੀ ਤੇ ਸੁੱਚੀ ਬਿਰਤੀ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ, ਗੁਰ ਕੇ ਚਰਨ ਹਿਰਦੇ ਲੈ ਧਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਗੁਰੂ ਦੇ ਚਰਨਾਂ ਵਿੱਚ ਬਾਰ-ਬਾਰ ਨਮਸਕਾਰ ਕਰਨੀ ਇੱਕ ਭਗਤੀ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਬਾਣੀ ਪੜ੍ਹਨ ਦੇ ਵੀ ਢੰਗ ਨੇ ਵੱਖੋ ਵੱਖਰੇ। ਜੇ ਕਿਤੇ ਮਨ ਹੋਰ ਫਿਰਦਾ ਹੋਵੇ, ਤਨ ਹੋਰ ਫਿਰਦਾ ਹੋਵੇ, ਫਿਰ ਵੀ ਹਾਜ਼ਰੀ ਲੱਗਦੀ। ਗੁਰੂ ਘਰ ਦੇ ਵਿੱਚ ਤਨ ਤੇ ਮਨ ਦੀ ਹਾਜ਼ਰੀ ਲੱਗਦੀ ਹੈ। ਹੁਣ ਭਾਈ ਗੋਪਾਲਾ ਬਾਣੀ ਪੜ੍ਹਨ ਲੱਗ ਪਿਆ, ਇੱਕ ਓੰਕਾਰ ਤੋਂ ਲੈ ਕੇ ਪਾਠ ਸ਼ੁਰੂ ਹੋ ਗਿਆ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਅੱਖਾਂ ਮੀਚ ਲਈਆਂ, ਸਮਾਧੀ 'ਚ ਜੁੜ ਗਏ ਮਹਾਰਾਜ। ਜਦੋਂ ਕੋਈ ਐ ਪਿਆਰ ਵਿੱਚ ਆ ਕੇ ਸਹਿਜੇ ਸਹਿਜੇ ਬਾਣੀ ਪੜ੍ਹਦਾ ਹੋਵੇ, ਬੜਾ ਮਨ ਲੱਗਦਾ ਉਸ ਵਕਤ। ਇਸ ਕਰਕੇ ਮਹਾਰਾਜ ਜੀ ਨੇ ਵੀ ਅੱਖਾਂ ਬੰਦ ਕਰ ਲਈਆਂ, ਭਾਈ ਗੋਪਾਲੇ ਨੇ ਵੀ, ਸੰਗਤ ਵੀ ਵਿਸਮਾਦ ਹੋ ਗਈ ਸਾਰੀ, ਤੇ ਸੰਗਤ ਪਿਆਰ ਦੇ ਵਿੱਚ ਆ ਕੇ ਪੜ੍ਹ ਰਹੀ ਹੈ, ਧੰਨ ਹੈ ਉਹ ਦਾਤਿਆ, ਬਾਣੀ ਤੇਰੀ ਹੋਵੇ ਤੇ ਤੂੰ ਵੀ ਅੱਖਾਂ ਮੀਚੇ, ਤੂੰ ਕਿਹਦਾ ਧਿਆਨ ਧਰੀ ਬੈਠਾ? ਜਿਵੇਂ ਭਗਵਾਨ ਕ੍ਰਿਸ਼ਨ ਮਹਾਰਾਜ ਨੂੰ ਮਿਲਣ ਵਾਸਤੇ ਅਰਜਨ ਗਿਆ ਤੇ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਚੌਂਕੜਾ ਮਾਰ ਕੇ ਬੈਠੇ ਆ, ਧਿਆਨ ਧਰਿਆ ਹੋਇਆ ਹੈ। ਤੇ ਕੁਝ ਸਮੇਂ ਬਾਅਦ ਭਗਵਾਨ ਨੇ ਅੱਖਾਂ ਖੋਲ੍ਹੀਆਂ, ਦੇਖਿਆ ਅਰਜਨ ਬੈਠਾ ਸਾਹਮਣੇ। ਪੁੱਛਿਆ, ਭਗਵਾਨ ਤੁਸੀਂ ਵੀ ਧਿਆਨ ਧਰਦੇ ਹੋ ਕਿਸੇ ਦਾ? ਅਸੀਂ ਤਾਂ ਤੁਹਾਡਾ ਧਿਆਨ ਧਰਦੇ ਹਾਂ।
ਅਸੀਂ ਤਾਂ ਤੁਹਾਡੇ ਚਰਨਾਂ ਵਿੱਚ ਆ ਕੇ ਤੁਹਾਡਾ ਧਿਆਨ ਧਰ ਕੇ ਨਮਸਕਾਰ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਤੁਸੀਂ ਕਿਹਦਾ ਧਿਆਨ ਧਰਦੇ ਹੋ? ਭਗਵਾਨ ਕ੍ਰਿਸ਼ਨ ਨੇ ਫਿਰ ਗੀਤਾ ਵਿੱਚ ਉਚਾਰਨ ਕਰਿਆ, ਭਗਵਾਨ ਅਰਜਨ, ਉਹ ਜਿਹੜੇ ਮੇਰਾ ਧਿਆਨ ਧਰਦੇ ਨੇ ਮੈਂ ਉਹਨਾਂ ਦਾ ਵੀ ਧਿਆਨ ਧਰਦਾ ਹਾਂ। ਜਿਹੜੇ ਮੈਨੂੰ ਯਾਦ ਕਰਦੇ ਨੇ ਨਾ, ਬਾਰ-ਬਾਰ ਮੈਨੂੰ ਯਾਦ ਕਰਦੇ ਨੇ, ਮੈਂ ਉਹਨਾਂ ਨੂੰ ਵੀ ਯਾਦ ਕਰਦਾ ਹਾਂ। ਵਾਰੀ ਵਾਰੀ ਵਾਹਿਗੁਰੂ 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 ਕਹਿਣ ਦਾ ਹੀ ਫਾਇਦਾ ਹੁੰਦਾ। ਆਪਾਂ ਬਾਰ-ਬਾਰ ਗੁਰੂ ਨੂੰ ਯਾਦ ਕਰੋ, ਉਹ ਕਿਤੇ ਮਨ ਜੁੜ ਕੇ ਵਾਹਿਗੁਰੂ ਕਿਹਾ ਗਿਆ, ਫਿਰ ਸਾਨੂੰ ਵੀ ਗੁਰੂ ਯਾਦ ਕਰੂਗਾ। ਇਹੀ ਫਾਇਦਾ ਹੁੰਦਾ। ਨਹੀਂ ਇੱਕ ਵਾਰੀ ਵਾਹਿਗੁਰੂ ਕਹਿ ਕੇ ਵੀ ਸਰ ਸਕਦੇ। ਤੜਕੇ ਬਾਰ-ਬਾਰ ਕਿਉਂ ਵਾਹਿਗੁਰੂ ਵਾਹਿਗੁਰੂ, ਜਦੋਂ ਕੜਾਹ ਪ੍ਰਸ਼ਾਦੀ ਦੇਗ ਵਰਤੀ ਦੇ ਉਦੋਂ ਕਿਉਂ ਕਿਹਾ ਜਾਂਦਾ ਬਾਰ-ਬਾਰ ਵਾਹਿਗੁਰੂ ਵਾਹਿਗੁਰੂ? ਵੀ ਕਿਤੇ ਨਾ ਕਿਤੇ ਜਦੋਂ ਅਸੀਂ ਗੁਰੂ ਦਾ ਧਿਆਨ ਧਰ ਕੇ ਕਿਤੇ ਮੁਖ ਵਿੱਚੋਂ ਵਾਹਿਗੁਰੂ ਨਿਕਲ ਗਿਆ ਤੇ ਗੁਰੂ ਫਿਰ ਸਾਡਾ ਧਿਆਨ ਧਰੂਗਾ, ਗੁਰੂ ਫਿਰ ਸਾਨੂੰ ਯਾਦ ਕਰੂਗਾ, ਉਹ ਦੇਖੋ ਮੇਰੇ ਪਿਆਰੇ ਕਿਵੇਂ ਨਾਮ ਜਪਦੇ ਨੇ। ਫਿਰ ਗੁਰੂ ਕਹੂਗਾ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਹੁਣ ਭਾਈ ਗੋਪਾਲਾ ਬਾਣੀ ਪੜ੍ਹਦਾ ਤੇ ਗੁਰੂ ਜੀ ਵੀ ਵਿਸਮਾਤ ਹੋ ਗਿਆ। ਉਹ ਇੱਥੋਂ ਹੀ ਕੱਲ੍ਹ ਨੂੰ ਅੱਗੇ ਸ਼ੁਰੂ ਕਰਾਂਗੇ। ਅੱਜ 15 ਤਰੀਕ ਹੋ ਗਈ, ਕੱਲ੍ਹ ਨੂੰ 16 ਤਰੀਕ ਦੀ ਸੰਗਰਾਂਦ ਹੈ, ਇੱਕ ਸਾਉਣ ਦੀ ਸੰਗਰਾਂਦ ਹੈ, ਸਾਵਣ ਦਾ ਮਹੀਨਾ ਕੱਲ੍ਹ ਨੂੰ ਸ਼ੁਰੂ ਹੋ ਜਾਣਾ ਹੈ ਤੇ ਵੱਧ ਚੜ੍ਹ ਕੇ ਸੰਗਤਾਂ ਨੇ ਹਾਜ਼ਰੀ ਭਰਨੀ ਹੈ। ਗੁਰੂ ਕਾ ਲੰਗਰ ਵੀ ਤਿਆਰ ਹੋਊਗਾ, ਪਾਠ ਦੇ ਭੋਗ ਵੀ ਪੈਣਗੇ, ਕਥਾ ਵੀ ਹੋਊ, ਕੀਰਤਨ ਵੀ ਹੋਊਗਾ। ਇੱਕ ਟਖੜਕੇ ਦੁੱਪੜ ਵੱਜੇ ਨਾਲੇ ਤਪੇ ਚੁੱਲ੍ਹਾ, ਸੰਗਤਾਂ ਆਵਣ ਛਕ ਛਕ ਜਾਵਣ ਫਿਰ ਖੁਸ਼ ਹੋਆ ਬੁੱਲਾ। ਇਸ ਕਰਕੇ ਭਾਈ ਵੱਧ ਚੜ੍ਹ ਕੇ ਸੰਗਤਾਂ ਨੇ ਹਾਜ਼ਰੀ ਭਰਨੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰੇ, ਸਭਨਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰੇ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਕਾ ਪਾਇਆ ਸਹਿਜ ਸੁਖੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਪ੍ਰਭ ਹਰੀ ਕਿਆ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੁਮ ਮਨ ਮੇਰੇ ਦੁਖ ਸਭ ਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕੋ ਮਨੋ ਵਿਸਾਰੇ।
ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸੱਚ ਸਾਹਿਬ ਕਿਆ ਨਹੀਂ ਕਰ ਤੇਰਾ,
ਸਭ ਕੁਛ ਹੈ ਜੇ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਕੈ ਮਨ ਵਸਿਆ ਵਾਜੇ।
ਵਸਿਆ ਵਾਜੇ ਸ਼ਬਦ ਕਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸਾਚਾ।
ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ ਜੇ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸੱਚਾ ਮੇਰਾ ਆਧਾਰ।
ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ।
ਵਾਜੇ ਪੰਜ ਸ਼ਬਦ ਕਰਜ ਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਐ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਮਿਲ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ। ਨਾਨਕ
ਨਾਨਕ ਸਹਿ ਸੁਖ ਹੋਆ, ਜਿਤ ਕਰ ਅਨਹਦ ਵਾਜੇ।
ਨੰਦ ਸੁਨੋ ਬੜ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਭਵਿਤ ਸਤਿਗੁਰ ਹਿਆ ਭਰਪੂਰੇ।
ਸੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਧੂਰੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।